ਅਸੀਂ ਨੰਗਲ ਵਿਖੇ ਗੁਰਦੁਆ- ਗੁਰਦੁਆਰਾ ਘਾਟ ਸਾਹਿਬ ਵਿਖੇ ਮੌਜੂਦ ਹਾਂ, ਜਿੱਥੇ ਕਿ ਅੱਜ ਅਸੀਂ ਇੱਕ ਬਹੁਤ ਹੀ ਅੱਛੇ ਇਨਸਾਨ ਚਰਨਜੀਤ ਸਿੰਘ ਮਨੋਚਾ ਜੀ ਨਾਲ ਮਿਲੇ ਹਾਂ, ਜਿਹੜੇ ਕਿ ਅ, ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਸਰੂਪ ਹੁੰਦੇ ਆ, ਉਹਨਾਂ ਦੇ ਜਿਹੜੇ ਪੁਰਾਣੇ ਹੋ ਜਾਂਦੇ ਆ ਕਾਫੀ, ਉਹਨਾਂ ਦੀ ਜਿਹੜੀ ਸੇਵਾ ਸਾਂਭ ਸੰਭਾਲ ਜਿਹੜੀ ਕੀਤੀ ਜਾਂਦੀ। ਚਰਨਜੀਤ ਸਿੰਘ ਜੀ, ਬਹੁਤ ਵਧੀਆ ਤੁਹਾਡੀ ਸੇਵਾ ਹੈ। ਤੁਸੀਂ ਗੁਰ ਇੱਕ ਸਾਬਤ ਅ, ਹਿੰਦੂ ਜੈਂਟਲਮੈਨ ਹੈ ਜਿਹੜੇ ਕਿ ਤੁਸੀਂ ਸੇਵਾ ਕਰ ਰਹੇ ਹੋ, ਤੇ ਮੈਂ ਚਾਹਾਂਗਾ ਕਿ ਪਹਿਲਾਂ ਤਾਂ ਤੁਹਾਡਾ ਅਸੀਂ ਧੰਨਵਾਦ ਨਹੀਂ ਕਰ ਸਕਦੇ, ਕਿਉਂਕਿ ਅੱਜ ਕੱਲ੍ਹ ਸਿੱਖੀ ਨੂੰ ਜ਼ਿਆਦਾ ਪ੍ਰਚਾਰ ਕੀਤਾ ਜਾ ਰਿਹਾ, ਪਰ ਤੁਸੀਂ ਦੱਸੋ ਇਹ ਸੇਵਾ ਜਿਹੜੀ ਕਦੋਂ ਤੋਂ ਕਰ ਰਹੇ ਹੋ?
ਸਰ, ਵੀਹ ਕੁ ਸਾਲ ਪਹਿਲਾਂ ਇਹ ਪਹਿਲਾਂ ਕੀਰਤਨ ਸਮਾਗਮ ਕਰਾਉਣ ਦਾ ਮਾਲਕ ਨੇ ਹੁਕਮ ਲਾਇਆ ਸੀ। ਉਹ ਬਹੁਤ ਅੱਛੇ ਢੰਗ ਨਾਲ ਮਾਲਕ ਕਰਵਾਉਂਦੇ ਰਹੇ। ਉਸ ਤੋਂ ਬਾਅਦ ਤਿੰਨ ਸਾਲ ਤੋਂ ਬਾਅਦ ਫਿਰ ਇਹ ਮਾਲ- ਗੁਰੂ ਗ੍ਰੰਥ ਸਾਹਿਬ ਜੋ ਬ੍ਰਿਧ ਸਰੂਪ ਹੋ ਜਾਂ ਬ੍ਰਿਧ ਹੋ ਜਾਂਦੇ ਆ ਸਰੂਪ, ਉਹ ਸੇਵਾ ਮਾਲਕ ਨੇ ਮੈਨੂੰ ਲਾਈ। ਉਹ ਸੇਵਾ ਬਕਾਇਦਾ ਮੈਂ ਸਿੰਘ ਸਾਹਿਬਾਨਾਂ ਤੋਂ ਨੌਲੇਜ ਚ ਲਿਆ ਕੇ ਕੀਤੀ ਸ਼ੁਰੂ, ਜਿਹਦੇ ਵਿੱਚ ਸੰਤ ਬਾਬਾ ਲਾਭ ਸਿੰਘ ਜੀ, ਸਿੰਘ ਸਾਹਿਬ ਗੁ- ਅਨੰਦਪੁਰ ਸਾਹਿਬ ਦੇ ਜੋ ਵੀ ਸੀਗੇ, ਉਹਨਾਂ ਨੇ ਸਾ ਮੈਨੂੰ ਇਹ ਬਕਾਇਦਾ ਮਾਨਤਾ ਦਿੱਤੀ ਤੇ ਕਰੀਬ ਇੱਕ ਸੌ ਅੱਸੀ ਪਚਾਸੀ ਮਹਾਰਾਜ ਦੇ ਸਰੂਪ ਮੈਂ ਹਿਮਾਚਲ ਚੋਂ, ਪੰਜਾਬ ਚੋਂ ਇਕੱਤਰ ਹੋਏ ਔਰ ਛੋਟੇ ਬਿਲਕੁਲ ਸਫਰੀ ਸਰੂਪ ਤੋਂ ਲੈ ਕੇ ਬਹੁਤ ਵੱਡੇ ਸਰੂਪ, ਹੱਥ ਲਿਖਤ ਸਰੂਪਾਂ ਤੱਕ ਮਾਲਕ ਨੇ ਸੇਵਾ ਲਈ। ਉਹ ਮੈਂ ਗੁ- ਖੁਸ਼ ਖੁਸ਼ਹਾਲਪੁਰ ਪੌਂਟਾ ਸਾਹਿਬ ਦੇ ਨੇੜੇ ਅੰਗੀਠਾ ਸਾਹਿਬ ਹੈ, ਇਹ ਗੋਇੰਦਵਾਲ ਸਾਹਿਬ ਜਿੱਥੇ ਅੰਗੀਠਾ ਸਾਹਿਬ ਹੈ, ਛੋਟੀ ਜਵੱਦੀ ਲੁਧਿਆਣਾ ਹੈ, ਉੱਥੇ ਜਾ ਕੇ ਮੈਂ ਉਹ ਸੇਵਾ ਮਾਲਕ ਨੂੰ ਉਹਨਾਂ ਨੂੰ ਸੰਭਾਲਦਾ ਰਿਹਾ, ਜਿੱਥੇ ਉਹ ਉਹਨਾਂ ਦੇ ਅਗਨ ਭੇਂਟ ਕਰਕੇ ਉਹ।
ਜਿਵੇਂ ਦੀ ਤੁਸੀਂ ਸੇਵਾ ਕਰਦੇ ਹੋ, ਅੱਜ ਕੱਲ੍ਹ ਸਾਰੇ ਸਮਝਦੇ ਆ ਵੀ ਅਸੀਂ ਸ- ਸਿੱਖ ਦਾ ਬਣਾ ਕੇ, ਉਹ ਕਰਕੇ, ਗਾਤਰਾ ਪਾ ਕੇ ਸੇਵਾ ਕੀਤੀ ਜਾ ਸਕਦੀ ਹੈ, ਪਰ ਲੇਕਿਨ ਤੁ- ਤੁਹਾਡੀ ਸਿੱਖੀ ਨਾਲ ਇੰਨਾ ਪ੍ਰੇਮ ਕਿਵੇਂ ਹੈ?
ਸਰ, ਮੇਰੇ ਬਜ਼ੁਰਗ ਪਾਕਿਸਤਾਨ ਤੋਂ ਆਏ। ਉਹਨਾਂ ਉੱਥੇ ਬਾਣੀ ਔਰ ਇਸਲਾਮ ਤੋਂ ਬਗੈਰ ਕੁਝ ਨਹੀਂ ਸੀਗਾ ਤੇ ਮੇਰੇ ਬਜ਼ੁਰਗ, ਮੇਰੀ ਦਾਦੀ, ਮੇਰੇ ਫਾਦਰ ਸਾਹਿਬ, ਉਹ ਸਾਰੇ ਬਾਣੀ ਨਾਲ ਜੁੜੇ ਸੀ। ਉਹਨਾਂ ਦੀ ਇੱਕ ਮੇਰੇ ਤੇ ਟ- ਉਹਨਾਂ ਦਾ ਬਲੱਡ ਜੀਨ ਸੀਗੇ, ਜਿਨ੍ਹਾਂ ਨਾਲ ਮੈਂ ਇਹ ਸੇਵਾ ਮਾਲਕ ਕਰਵਾ ਰਿਹਾ।
ਤੁਸੀਂ ਇਹ ਕਹਿ ਸਕਦੇ ਆ ਵੀ ਗੁਰੂ ਸਾਹਿਬ ਨੂੰ ਮੰਨਣ ਵਾਸਤੇ ਕਿਸੇ ਸ- ਸ- ਉਹਦੀ ਜ਼ਰੂਰਤ ਨਹੀਂ ਹੈ, ਕਿਸੇ ਵੀ ਸੂਰਤ ਦੇ ਵਿੱਚ ਉਹਨੂੰ ਮੰਨਿਆ ਜਾ ਸਕਦਾ।
ਸਰ, ਜਿੱਥੋਂ ਇਹ ਗੁਰੂ ਨਾਨਕ ਦੇਵ ਜੀ ਤੋਂ ਇਹ ਗੁਰਬਾਣੀ ਦਾ ਆਰੰਭ ਹੋਇਆ, ਉਹਨਾਂ ਨੇ ਤਾਂ ਆਪਣੇ ਦਿਖਾਉਣ ਵਾਸਤੇ ਇੱਕ ਪਾਸੇ ਬਾਲਾ ਜੀ, ਇੱਕ ਪਾਸੇ ਮਰਦਾਨਾ ਜੀ ਬਿਠਾਏ। ਔਰ ਅਗਰ ਇਹ ਮਾਡਲ ਆ ਜੋ ਉਹ ਪੇਸ਼ ਕਰਕੇ ਗਏ ਆ, ਅਗਰ ਇਹ ਦੁਨੀਆ 'ਚ ਹੋ ਜਾਏ ਤਾਂ ਧਾਰਮਿਕ ਲੜਾਈ ਨਾ ਹੋਵੇ, ਕਿਉਂਕਿ ਬਹੁਤ ਵੱਡਾ ਇੱਕ ਉਹ ਮਾਡਲ ਹੈ ਜਿਹੜਾ ਉਹ ਸਾਨੂੰ ਦੇ ਕੇ ਗਏ ਹੈ। ਤਾਂ ਇਹਦੇ 'ਚ ਤਾਂ ਚਲੋ ਮੈਂ ਨਹੀਂ ਸਮਝਦਾ ਕਿ ਹਿੰਦੂ ਮੁਸਲਮ ਦਾ ਜਾਂ ਕੋਈ ਸਿੱਖ ਦਾ ਕੋਈ ਰੋਲ ਹੋਵੇ, ਤਾਂ ਸ਼ਰਧਾ ਹੋਣੀ ਚਾਹੀਦੀ ਹੈ ਜੀ।
ਕਿੰਨੀ ਕੁ ਆਸਥਾ ਰੱਖਦੇ ਹੋ ਤੁਸੀਂ ਗੁਰੂ ਸਾਹਿਬ ਦੇ ਵਿੱਚ?
ਆਸਥਾ ਤਾਂ ਸਾਰੇ ਇਹ ਤਾਂ ਨਾਪੀ ਤੋਲੀ ਨਹੀਂ ਹੋ ਸਕਦੀ, ਤਾਂ ਇਹ ਤਾਂ ਚਲੋ ਮਾਲਕ ਹੀ ਹੈ ਜੋ ਕਰਵਾ ਲਵੇ।
ਧਰਮ ਦੇ ਵਿੱਚ ਰੱਖਦੇ ਹੋ?
ਹਾਂ ਸਰ, ਉਹ ਜਿਸ ਤਰ੍ਹਾਂ ਇਹ ਜਦੋਂ ਅਸੀਂ ਉਹ ਕ- ਇਹ ਥੈਲਿਆਂ ਵਿੱਚ ਇਕੱਤਰ ਕਰਦੇ ਹਾਂ, ਉਹ ਵੀ ਬੇਨਤੀ ਕਰਦੇ ਹਾਂ ਕਿ ਤੁਹਾਡੇ ਕੋਲੇ ਕੋਈ ਵੀ ਕਿਸੇ ਕਿਸਮ ਦਾ ਧਾਰਮਿਕ ਲਿਟਰੇਚਰ ਆਉਂਦਾ, ਉਹਨਾਂ ਥੈਲਿਆਂ ਵਿੱਚ ਪਾਓ। ਉਹਦੇ ਨਾਲ ਕੋਈ ਮਤਲਬ ਨਹੀਂ ਹੈ ਵੀ।
ਅੱਜਕੱਲ੍ਹ ਅਖਬਾਰਾਂ ਦੇ ਵਿੱਚ ਇਸ ਤਰ੍ਹਾਂ ਦਾ ਲਿਟਰੇਚਰ ਛਪਿਆ ਹੁੰਦਾ, ਬਾਅਦ ਦੇ ਵਿੱਚ ਉਹੀ ਅਖਬਾਰਾਂ ਸ਼ਰਾਬਾਂ ਦੇ ਹਾਤਿਆਂ ਦੇ ਵਿੱਚ ਦੇਖੀਆਂ ਜ- ਜਾਂਦੀਆਂ, ਸਮੋਸੇ ਵੀ ਖਾ- ਖਾਧੇ ਜਾਂਦੇ ਆ।
ਸਰ, ਮੈਂ ਤਾਂ ਕਈ ਵਾਰ ਸਿੰਘ ਸਾਹਿਬਾਨਾਂ ਨੂੰ ਵੀ ਬੇਨਤੀ ਕੀਤੀ ਸੀਗੀ ਵੀ ਤੁਸੀਂ ਪ੍ਰੈਸ ਪ੍ਰਿੰਟਿੰਗ ਪ੍ਰੈਸ ਤੇ ਥੋੜ੍ਹਾ ਕਰੋ ਵੀ ਜਿਹੜਾ ਇਹਨਾਂ ਦੀਆਂ ਫੋਟੋਆਂ ਗੁਰੂ ਸਾਹਿਬਾਂ ਦੀਆਂ ਨਾ ਛਾਪਣ, ਕਿਉਂਕਿ ਬੇਅਦਬੀ ਹੁੰਦੀ ਉਹਨਾਂ ਦੇ ਵਿੱਚ ਹੀ ਲਿਫਾਫੇ ਬਣ ਕੇ ਆਪਾਂ ਦੇਖਦੇ ਹਾਂ ਉਹਨਾਂ ਚਾਟ ਸਮੋਸੇ ਹੀ ਆਉਂਦੇ ਉਹਨਾਂ ਵਿੱਚ। ਸੋ ਇਹ ਵੱਡਿਆਂ
ਇੱਥੇ ਨੰਗਲ ਦੇ ਵਿੱਚ ਤੁਸੀਂ ਹੋਰ ਕੋਈ ਜੌਬ ਵੀ ਕਰਦੇ, ਕੰਮ ਵੀ ਕਰਦੇ, ਕੋਈ
ਨਹੀਂ ਸਰ, ਮੇਰਾ ਪ੍ਰਾਈਵੇਟ ਬਿਜ਼ਨਸ ਹੈ। ਹਾਂ ਹਾਂਜੀ, ਕਿਰਾਨਾ ਸ਼ੋਪ ਹੈ ਮੇਰੀ।
ਜੌਬ ਕਰਦੇ ਕੋਈ?
ਬੇਟਾ ਮੇਰਾ ਇਮੀਗ੍ਰੇਸ਼ਨ ਦਾ ਕੰਮ ਕਰਦਾ। ਹਾਂਜੀ, ਜਵਾਹਰ ਮਾਰਕੀਟ ਮੇਨ ਰੋਡ 'ਤੇ। ਰਾਹੀ ਸਾਹਿਬ ਨਾਲ ਮੇਰੇ ਅੱਛੇ ਤਾਲੁਕ ਹਨ ਅਨੰਦਪੁਰ ਸਾਹਿਬ ਤੋਂ, ਅਤੇ ਉਹਨਾਂ ਨਾਲ ਵੀ ਮਿਲ ਕੇ ਅਸੀਂ।
ਅਹ ਕਿੰਨੇ ਕੁ ਸਾਲ ਦੱਸੇ ਤੁਸੀਂ, ਵੀਹ ਬਾਈ ਸਾਲ?
ਨਹੀਂ, ਇਹ ਤੇਈ ਕੁ ਸਾਲ ਹੋ ਗਏ ਮਾਲਕ ਨੇ ਸੇਵਾ ਲੈਂਦੇ ਹਾਂ। ਹੁਣ ਮੈਂ ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਭਾਲ ਹੈ ਨਾ ਜੀ, ਉਹ ਨਹੀਂ ਕਰ ਰਿਹਾ ਸੇਵਾ।
ਦੱਸੋ ਵੀ ਅਹ ਜਿਵੇਂ ਕਿ ਸ਼੍ਰੋਮਣੀ ਕਮੇਟੀ ਦਾ ਫਰਜ਼ ਬਣਦਾ ਹੈ, ਜਦੋਂ ਅਸੀਂ ਅਹ ਮਹਾਰਾਜ ਦੇ ਬੀੜਾਂ ਦਿੰਦੇ ਹੋ ਤੇ ਉਹਨਾਂ ਦੀ ਕੋਈ ਇਸ ਤਰ੍ਹਾਂ ਦੀ ਕਮੇਟੀ ਵੀ ਹੋਣਾ ਚਾਹੀਦੀ ਜਿਹੜੇ ਉਹਨਾਂ ਨੂੰ ਚੈੱਕ ਕੀਤਾ ਜਾਵੇ ਛੇ ਮਹੀਨੇ ਬਾਅਦ, ਚਾਰ ਮਹੀਨੇ ਬਾਅਦ, ਵੀ ਸਹੀ ਸਹੀ ਤਰੀਕੇ ਨਾਲ ਉਹਨਾਂ ਦੀ ਸਾਂਭ ਸੰਭਾਲ ਹੋ ਰਹੀ ਜਾਂ ਨਹੀਂ ਹੋ ਰਹੀ ਹੈ।
ਸਰ, ਇਹ ਨਾ ਇੱਕ ਮੇਰੀ ਲੈਵਲ ਦਾ ਨਹੀਂ ਹੈ ਕੰਮ, ਮੇਰਾ ਲੈਵਲ ਤਾਂ ਇੱਕ ਛੋਟੇ ਸੇਵਾਦਾਰ।
ਅਸੀਂ ਅਪੀਲ ਕਰ ਅਹ ਉਹ ਤਾਂ ਹੋਣਾ ਚਾਹੀਦਾ ਨਾ,
ਹਾਂ, ਅਪੀਲ ਤਾਂ ਜ਼ਰੂਰ ਕਰਾਂਗੇ ਜੀ ਵੀ ਜਿੱਥੇ ਵੀ ਮਹਾਰਾਜ ਦੇ ਸਰੂਪ ਹੈ ਉਹਨਾਂ ਦੀ, ਹਾਂ, ਉਹਨਾਂ ਦੀ ਡਿਟੇਲ ਔਰ ਉਹਨਾਂ ਦੀ ਟਾਈਮ ਟੂ ਟਾਈਮ ਚੈਕਿੰਗ ਹੋਣੀ ਚਾਹੀਦੀ ਕਿ ਆਪਾਂ ਇਹ ਕਿਸ ਹਾਲਾਤ 'ਚ ਹੈਗੇ, ਕਿਵੇਂ ਸੇਵਾ ਹੋ ਰਹੀ, ਕਿਵੇਂ ਨਹੀਂ ਹੋ ਰਹੀ।
ਪੂਰੀ ਡਿਟੇਲ ਹੋਣੀ ਚਾਹੀਦੀ ਹੈ। ਧੰਨਵਾਦ ਤੁਹਾਡਾ, ਤੁਸੀਂ ਜਾਣਕਾਰੀ ਦਿੱਤੀ ਹੈ ਤੇ ਤੁਹਾਡਾ ਮੈਂ ਵੀ ਧੰਨਵਾਦ ਕਰਦਾ ਕਿ ਤੁਸੀਂ ਇਸ ਤਰ੍ਹਾਂ ਦੇ ਜਿਹੜੇ ਇੱਕ ਵਾਰੀ ਦੀ ਮੈਨੂੰ ਵੀ ਕਿਸੇ ਵਾਰੀ ਸਵਾਲ ਕਰਤਾ ਸੀ ਕਿਸੇ ਅਜੇ ਪੇਪਰ ਦੇ ਮਾਲਿਕ ਨੇ ਵੀ ਬੱਗਾ ਜੀ ਵੀ ਤੁਸੀਂ ਬੜੇ ਵਧੀਆ ਖਬਰਾਂ ਕਰਦੇ ਹੋ, ਇਹ ਕਰਦੇ ਹੋ ਤੁਸੀਂ, ਪਰ ਲੇਕਿਨ ਹੁਣ ਅੱਗੇ ਵਾਸਤੇ ਕਹਿੰਦੇ ਵੀ ਵਾਲ ਨਾ ਕੱਟਿਓ, ਤੁਸੀਂ ਪੱਗ ਬੰਨ੍ਹ ਕੇ ਆਇਓ। ਮੈਂ ਕਿਹਾ ਜੀ ਇਹ ਗੱਲ ਗਲਤ ਹੈ ਤੁਹਾਡੀ, ਵੀ ਜੇ ਅਸ- ਗੁਰੂ ਗ੍ਰੰਥ ਸਾਹਿਬ ਜੋ ਨਾ ਕਿਸੇ ਨੂੰ ਮੰਨਣਾ ਹੋਵੇ ਤਾਂ ਇਹ ਨਹੀਂ ਹੈ ਵੀ ਅਸੀਂ ਕਿਸੇ ਉਹਨੂੰ ਪਹਿਲਾਂ ਹੁਲੀਆ ਬਣਾ ਕੇ ਮੰਨਿਆ ਜਾ ਸਕਦਾ।
ਨਹੀਂ ਸਰ, ਮੈਨੂੰ ਤਾਂ ਬਹੁਤ ਅੱਛਾ ਸਤਿਕਾਰ ਮਿਲਦਾ ਕਈ ਜਗ੍ਹਾ ਤੋਂ। ਜਿਹਨਾਂ ਨੂੰ ਨਹੀਂ ਪਤਾ ਤੇ ਉਹ ਤਾਂ ਥੋੜ੍ਹਾ ਜਿਹਾ ਕਨਫਿਊਜ਼ ਹੁੰਦੇ ਆ ਵੀ ਇਹ ਸੇਵਾ ਕੀ ਹੈ ਤੇ ਸ਼ਕਲ ਕੀ ਆ।
ਸ਼ਕਲ ਕੀ ਹੈ ਤੇ
ਬਾਕੀ ਸਰ ਹੋਰ ਇੱਥੇ ਨੰਗਲ 'ਚ ਨਾ ਜੀ, ਮੈਂ ਇਹ ਮੇਰਾ ਨੰਗਲ ਇਹ ਹਿਮਾਚਲ ਗੌਰਮੈਂਟ ਨੂੰ ਜਿੰਨੀਆਂ ਵੀ ਐਂਬੂਲੈਂਸ ਹੈ, district district Bilaspur, district Hamirpur, district Una, Kangra, ਉਹਨਾਂ ਸਾਰੀਆਂ ਐਂਬੂਲੈਂਸਾਂ ਕੋਲ ਮੇਰੇ ਨੰਬਰ ਹੈ। ਉਹਨਾਂ ਨੂੰ ਕਦੇ ਵੀ ਕੋਈ ਲੋੜ ਪੈਂਦੀ ਹੈ ਇੱਥੇ ਮਕੈਨਿਕ ਦੀ, ਹੋਰ ਇਹ ਕੋਵਿਡ ਤੋਂ ਸ਼ੁਰੂ ਕੀਤਾ ਸੀ ਉਦੋਂ, ਅਤੇ ਹਿਮਾਚਲ ਗੌਰਮੈਂਟ ਨੇ ਵੀ ਪੂਰੀ ਮੈਨੂੰ ਇਨਕੁਆਇਰੀ ਕਰਕੇ ਮੈਨੂੰ ਸੇਵਾ ਦਿੱਤੀ ਸੀ, ਹੁਣ ਤੱਕ ਵੀ ਚੱਲ ਰਹੀ ਹੈ ਇਹ। ਬਾਕੀ ਇੱਥੇ ਨੰਗਲ ਦੇ ਵਿੱਚ ਕੋਈ ਵੀ ਬਾਹਰੋਂ ਅਨਨੋਨ ਬੰਦੇ ਦਾ ਕਿਸੇ ਦਾ ਐਕਸੀਡੈਂਟ ਹੋ ਜਾਂਦਾ ਪੁਲਿਸ ਸਟੇਸ਼ਨ 'ਚ,
ਤੇ ਹੁਣ ਵੀ ਤੁਹਾਡਾ ਨੰਬਰ ਦੇ ਦੀ ਨਾਲ ਪ੍ਰੋਗਰਾਮ ਦੇ ਦੇਖਣਾ।
ਅਨ ਨੰਬਰ ਦੋ ਸਰ, ਇਹ ਉਹ ਕੋਈ ਵੀ ਅਨਨੋਨ ਦਾ ਕਿਸੇ ਦਾ ਐਕਸੀਡੈਂਟ ਹੋ ਜਾਂਦਾ, ਜਿੰਨਾ ਚਿਰ ਉਹਦੇ ਘਰ ਦੇ ਨਹੀਂ ਆ ਜਾਂਦੇ ਉਨਾ ਚਿਰ ਮੇਰੀ ਫੈਮਿਲੀ ਮੈਂ ਸੇਵਾ ਕਰਦੇ ਹਾਂ ਉਹਦੀ, ਔਰ ਜਦੋਂ ਆਉਂਦੇ ਆ ਉਹਨੂੰ ਹੈਂਡਓਵਰ ਕਰ ਦਿੰਦੇ ਆ। ਬਾਕੀ ਪੁਲਿਸ ਸਟੇਸ਼ਨ 'ਚ ਵੀ ਨੰਬਰ ਹੈ ਮੇਰਾ, ਜਿਹੜੀਆਂ ਅਨਨੋਨ ਡੈੱਡ ਬੋਡੀ ਆਉਂਦੀਆਂ, ਬਾਕੀ ਚਲੋ ਕੌਂਸਲ ਤਾਂ ਕਰਵਾਉਂਦੀ ਹੈ, ਪਰ ਮੇਰੇ ਕੋਲ ਤਾਂ ਦਸ ਮਿੰਟ ਦਾ ਕੰਮ ਹੈ, ਫੋਨ ਆਉਂਦਾ ਮੈਂ ਅਰੇਂਜ ਕਰ ਦਿੰਦਾ।
ਫਿਰ ਇਹਨਾਂ ਤੁਸੀਂ ਇਹਦਾ ਫਿਰ ਕੁਝ ਖਰਚਾ ਵੀ ਆਉਂਦਾ ਹੋਣਾ, ਪੈਸਾ ਵੀ ਲੱਗਦਾ ਹੋਣਾ ਕਿਸੇ।
ਸਰ, ਮੇਰੀ ਕੋਈ ਐਸੀ ਸੁਸਾਇਟੀ ਨਹੀਂ, ਬਲਕਿ ਨਹੀਂ ਹੈ ਜਿਹਦੇ 'ਚ ਮੈਂ ਕਿਸੇ ਦਾ ਫੰਡ ਜਾਂ ਗ੍ਰਾਂਟ ਕਦੇ ਲਈ ਹੋਵੇ। ਇਹ ਜੋ ਮਾਲਕ ਕਰਵਾਉਂਦਾ ਮੇਰੇ ਤੋਂ ਆਪ ਹੀ ਕਰਵਾ ਲੈਂਦਾ। ਬਸ।
ਬਹੁਤ ਵਧੀਆ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ। ਤੇ ਬਿਲਕੁਲ ਪਿਆਰੇ ਦਰਸ਼ਕੋ, ਅਸੀਂ ਇੱਕ ਨੰਬਰ ਵੀ ਇਹਨਾਂ ਦਾ ਸ਼ੇਅਰ ਕਰ ਰਹੇ ਨਾਲ, ਉਸ ਨੰਬਰ ਦੇ ਉੱਤੇ ਤੁਸੀਂ ਵੀ ਕਈ ਜਗ੍ਹਾ ਦੇ ਉੱਤੇ ਐਕਸੀਡੈਂਟ ਹੋਏ ਹੁੰਦੇ ਪਰ ਉਹਨੂੰ ਦੇਖਣ ਵਾਲਾ ਕੋਈ ਨਹੀਂ ਹੁੰਦਾ। ਆਮ ਲੋਕ ਦੇਖ ਦੇਖ ਕੇ ਫੋਟੋਆਂ ਖਿੱਚ ਕੇ ਜਾਈ ਜਾਂਦੇ ਆ, ਪਰ ਲੇਕਿਨ ਉਹਦੀ ਮਦਦ ਨਹੀਂ ਕਰਦਾ ਹੈਗਾ ਕੋਈ। ਆਪਾਂ ਚਾਹੁੰਦੇ ਹਾਂ ਕਿ ਇਸ ਤਰ੍ਹਾਂ ਦੀ ਮਦਦ ਵੈਸੇ ਤਾਂ ਸਾਰਿਆਂ ਨੂੰ ਕਰਨੀ ਚਾਹੀਦੀ ਹੈ, ਪਰ ਜਿਹੜੀ ਅੱਜ ਚਰਨਜੀਤ ਮਨੋਚਾ ਜੀ ਵੱਲੋਂ ਕੀਤੀ ਜਾ ਰਹੀ ਹੈ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਜੈ ਹਿੰਦ।